ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli. ਅੱਜ ਦੀਆਂ ਵੀਡੀਓ ਆਪਾਂ ਅੱਠ ਸੰਦਿਆਂ ਦੀਆਂ ਲੈ ਕੇ ਆਏ ਆ ਬਾਈ, ਜਿਨ੍ਹਾਂ ਦੇ ਵਿੱਚੋਂ ਪੰਜ ਟਰੈਕਟਰ ਵਿਕਾਊ ਆ, ਇੱਕ ਤਵੀਆਂ ਦਾ ਸੈੱਟ ਆ ਬਾਈ ਅਠਾਰਾਂ ਦਾ, ਕਿਸੇ ਵੀ ਭਰਾ ਨੇ ਲੈਣਾ ਹੋਵੇ ਅਠਾਰਾਂ ਤਵੀਆਂ ਬਹੁਤ ਸੋਹਣੀਆਂ, ਉਹ ਵੀ ਦੇਖ ਲਿਓ। ਇੱਕ ਜੈਨ ਗੱਡੀ ਆ ਬਾਈ ਤੇ ਇੱਕ ਰੋਟਾਵੇਟਰ ਆ। ਅੱਠ ਵੀਡੀਓ ਆ ਬਾਈ ਤੇ ਅੱਠੇ ਸਾਰੇ ਭਰਾ ਦੇਖ ਲਿਓ। ਆ ਪਹਿਲਾ ਟਰੈਕਟਰ ਸਾਰੇ ਭਰਾ ਦੇਖ ਲਓ, ਸਕਰੀਨ ਤੇ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਜੋਹਨਡੀਅਰ ਟਰੈਕਟਰ ਲੈਣਾ ਹੋਵੇ ਵੀ ਪੰਜਾਹ ਪੰਜਾਹ ਜੋਹਨਡੀਅਰ ਟਰੈਕਟਰ ਆ, ਬਹੁਤ ਸੋਹਣਾ ਸਾਫ ਆ ਟਰੈਕਟਰ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਜੋਹਨਡੀਅਰ ਟਰੈਕਟਰ ਪੰਜਾਹ ਪੰਜਾਹ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਨੰਬਰ ਆ। ਚਾਰੇ ਟਾਇਰ ਸੱਠ ਪੈਂਹਠ ਪੈਸੇ ਟਾਇਰ ਪਏ ਆ ਬਾਈ, ਤੇਲ ਬ੍ਰੇਕਾਂ ਤੇ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਜੋਹਨਡੀਅਰ ਪੰਜਾਹ ਪੰਜਾਹ ਤੇ ਇਹ ਲੁਧਿਆਣੇ ਏਰੀਏ 'ਚ ਖੜਾ ਬਾਈ। ਤੇ ਬਾਈ ਕਹਿੰਦਾ ਰੇਟ ਚਾਰ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਦੇਊਂਗਾ ਜੋਹਨਡੀਅਰ ਬਾਈ। ਪੂਰਾ ਸਾਫ਼ ਤੇ ਸੋਹਣਾ ਟਰੈਕਟਰ ਆ। ਕਿਸੇ ਵੀ ਭਰਾ ਨੇ ਜੋਹਨਡੀਅਰ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਆਪਣੀਆਂ ਵੀਡੀਓ ਬਾਈ ਜਿਹੜੇ ਭਰਾ ਆਪਣੇ YouTube ਤੇ ਦੇਖਦੇ ਆ ਤੇ ਨਵੇਂ ਭਰਾ ਦੇਖਦੇ ਜੁੜੇ ਵੀ ਆਪਣੇ ਨਾਲ ਤੇ ਚੈਨਲ ਨਹੀਂ ਕਰਿਆ ਆਪਣਾ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਜਿਹੜੇ ਆਪਣੇ ਭਰਾ Facebook ਤੇ ਵੀਡੀਓ ਆਪਣੀਆਂ ਦੇਖਦੇ ਆ ਤੇ Facebook ਤੇ ਆਪਾਂ ਨੂੰ ਫੋਲੋ ਕਰ ਲਿਓ। ਆਪਾਂ ਡੇਲੀ ਵਿਕਾਊ ਸੰਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਓ ਦਿਖਾਉਂਦੇ ਆ ਦੂਜੇ ਟਰੈਕਟਰ। ਬਾਈ ਜੀ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ ਕਿਸੇ ਵੀ ਭਰਾ ਨੇ, ਸਾਰੇ ਭਰਾ ਦੇਖ ਲਓ ਬਈ ਉਨਾਹਠ ਗਿਆਰਾਂ ਟਰੈਕਟਰ ਉੱਨੀ ਸੌ ਛਿਆਨਵੇਂ ਮਾਡਲ ਆ ਤੇ ਰਾਜਸਥਾਨ ਨੰਬਰ ਆ ਬਾਈ। ਤੇ ਟਾਇਰ ਚਾਰੇ ਨੱਬੇ ਪੈਸੇ ਆ। ਤੇ ਬਾਈ ਕਹਿੰਦਾ ਸਟੀਅਰਿੰਗ ਟਰੈਕਟਰ ਮੇਰਾ ਪਾਵਰ ਕਰਾਇਆ ਵਾ, ਬਹੁਤ ਵਧੀਆ ਤੇ ਵਧੀਆ ਟਰੈਕਟਰ ਆ ਮੇਰਾ। ਬਾਈ ਕਹਿੰਦਾ ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਉਨਾਹਠ ਗਿਆਰਾਂ ਟਰੈਕਟਰ ਲੈ ਜਾਓ। ਪੂਰਾ ਮੇਰਾ ਸ਼ੌਂਕ ਆ, ਉਨਾਹਠ ਗਿਆਰਾਂ ਟਰੈਕਟਰ ਰੱਖਿਆ ਵਾ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ, ਤੇ ਇਹ ਖੜਾ ਬਾਈ ਸੰਗਰੀਏ ਕੋਲੇ, ਸੰਗਰੀਏ ਕੋਲੇ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਚ ਜ਼ਿਲ੍ਹਾ ਹਨੂਮਾਨਗੜ੍ਹ ਤੇ ਪਿੰਡ ਸੰਗਰੀਏ ਕੋਲੇ ਆ ਬਾਈ ਦਾ ਉਨਾਹਠ ਗਿਆਰਾਂ ਵਾਲੇ ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ, ਬਾਈ ਕਹਿੰਦਾ ਪੂਰੇ ਤਿੰਨ ਲੱਖ ਦਾ ਟਰੈਕਟਰ ਦਊਂਗਾ। ਪੂਰਾ ਸਾਂਭਿਆ ਤੇ ਪੂਰਾ ਵਧੀਆ ਟਰੈਕਟਰ ਆ ਮੇਰਾ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਉਨਾਹਠ ਗਿਆਰਾਂ। ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਜੀ ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਛੱਤੀ ਸੌ ਦਸ, ਛੱਤੀ ਸੌ ਦਸ ਫੋਰਡ ਆ ਬਾਈ ਤੇ ਉੱਨੀ ਸੌ ਅਠਾਸੀ ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਪਿਛਲੇ ਟਾਇਰ ਪੈਂਤੀ ਚਾਲੀ ਪੈਸੇ ਆ ਬਾਈ ਕਹਿੰਦਾ, ਤੇ ਮੂਹਰਲੇ ਬਾਈ ਜਮਾਂ ਨਵੇਂ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਛੱਤੀ ਸੌ ਦਸ, ਤੇ ਇਹ ਸੇਖਵਾਂ ਪਿੰਡ ਖੜਾ ਤੇ ਸੇਖਵਾਂ ਪਿੰਡ ਬਾਈ ਤਲਵੰਡੀ ਭਾਈ ਦੇ ਨਾਲ ਪਿੰਡ ਆ, ਉੱਥੇ ਸੇਖਵਾਂ ਪਿੰਡ ਖੜਾ ਬਾਈ ਦੇ ਘਰੇ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਫੋਰਡ ਛੱਤੀ ਸੌ ਦਸ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦਾ ਟਾਇਰ ਮੈਂ ਦੇ ਦੂੰਗਾ ਬਾਈ। ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਾਇਰ ਲੈ ਜਾਓ। ਮੇਰਾ ਟਾਇਰ ਤਾਂ ਬਾਈ ਪੂਰਾ ਵਧੀਆ ਸਾਰੇ ਪਾਸਿਓਂ। ਕਿਸੇ ਵੀ ਭਰਾ ਨੇ ਲੈਣਾ ਹੋਵੇ ਛੱਤੀ ਸੌ ਦਸ ਫੋਰਡ ਬਾਈ, ਤੇ ਸਾਰੇ ਭਰਾ ਦੇਖ ਲਓ ਤੇ ਬਾਈ ਦਾ ਫੋਨ ਨੰਬਰ ਆ ਥੱਲੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਪੰਜ ਸੌ ਪਝੱਤਰ ਡੀ ਆਈ, ਸਾਰੇ ਭਰਾ ਦੇਖ ਲਓ, ਪੰਜ ਸੌ ਪਝੱਤਰ ਡੀ ਆਈ ਲੈਣਾ ਹੋਵੇ ਕਿਸੇ ਵੀ ਭਰਾ ਨੇ ਤੇ ਉੱਨੀ ਸੌ ਚੁਰਾਨਵੇਂ ਮਾਡਲ ਆ ਬਾਈ ਤੇ ਰਾਜਸਥਾਨ ਨੰਬਰ ਆ ਤੇ ਪਿਛਲੇ ਟਾਇਰ ਨੱਬੇ ਪੈਸੇ ਆ ਤੇ ਮੂਹਰਲੇ ਪੰਜਾਹ ਪੈਸੇ ਆ। ਸਾਰੇ ਭਰਾ ਦੇਖ ਲਓ, ਕਿਸੇ ਵੀ ਭਰਾ ਨੇ ਲੈਣਾ ਹੋਵੇ ਡੀ ਆਈ ਪੰਜ ਸੌ ਪਝੱਤਰ ਤੇ ਇਹ ਖੜਾ ਪਿੰਡ ਦਿਉਣ ਤੇ ਦਿਉਣ ਪਿੰਡ ਬਈ ਜ਼ਿਲ੍ਹਾ ਬਠਿੰਡੇ ਚ ਆਉਂਦਾ, ਦਿਉਣ ਪਿੰਡ ਖੜਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਪੰਜ ਸੌ ਪਝੱਤਰ ਡੀ ਆਈ ਤੇ ਬਾਈ ਕਹਿੰਦਾ ਇੱਕ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਮੈਂ ਦੇਊਂਗਾ ਬਾਈ। ਪੂਰਾ ਟਰੈਕਟਰ ਵਧੀਆ, ਸਾਰੇ ਪਾਸਿਓਂ ਓਕੇ ਟਰੈਕਟਰ ਆ। ਬਾਈ ਕਹਿੰਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਚੋਂ ਸੌ ਵੀ ਨਹੀਂ ਘਟਣਾ ਬਾਈ, ਮੈਂ ਤਾਂ ਜਮਾਂ ਉਨੇ ਹੀ ਪੈਸੇ ਮੰਗੇ ਆ ਜਿੰਨੇ ਦਾ ਮੈਂ ਦੇਣਾ। ਹਾਂ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ, ਇਹ ਉੱਨੀ ਸੌ ਤਰਾਨਵੇਂ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਆ ਪੱਕੇ ਤੇ ਪਹਿਲੇ ਨਾਂ ਟਰੈਕਟਰ। ਬਾਈ ਕਹਿੰਦਾ ਪਹਿਲੇ ਨਾਂ ਟਰੈਕਟਰ ਤੇ ਪੂਰਾ ਸਾਂਭਿਆ ਤੇ ਸਮਿਆ ਟਰੈਕਟਰ ਆ ਬਾਈ ਉਨਾਹਠ ਗਿਆਰਾਂ ਮੇਰਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ ਤੇ ਖੜਾ ਬਾਈ ਇਹ ਬਰਨਾਲਾ ਏਰੀਏ 'ਚ, ਬਰਨਾਲੇ ਦੇ ਕੋਲੇ ਪਿੰਡ ਆ ਬਾਈ ਦਾ, ਉੱਥੇ ਖੜਾ ਟਰੈਕਟਰ। ਬਾਈ ਕਹਿੰਦਾ ਕਿਸੇ ਵੀ ਭਰਾ ਨੂੰ ਮੇਰਾ ਟਰੈਕਟਰ ਆ ਗਿਆ ਹੋਇਆ ਫਿੱਟ, ਦੋ ਲੱਖ ਤੇ ਚਾਲੀ ਹਜ਼ਾਰ, ਦੋ ਲੱਖ ਤੇ ਪੰਤਾਲੀ ਹਜ਼ਾਰ ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ ਮੈਂ। ਵਾਹ ਕੇ ਚੈੱਕ ਕਰਕੇ ਮੇਰੇ ਕੋਲੋਂ ਉਨਾਹਠ ਗਿਆਰਾਂ ਟਰੈਕਟਰ ਲੈ ਜਾਓ, ਮੇਰਾ ਪੂਰਾ ਸਾਂਭਿਆ ਟਰੈਕਟਰ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਉਨਾਹਠ ਗਿਆਰਾਂ ਟਰੈਕਟਰ, ਪੰਜਾਬ ਨੰਬਰ, ਉੱਨੀ ਸੌ ਤਰਾਨਵੇਂ ਮਾਡਲ ਆ ਬਾਈ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਕਿਸੇ ਵੀ ਭਰਾ ਨੇ ਬਾਈ ਲੈਣੀਆਂ ਹੋਣ ਤਵੀਆਂ, ਸਾਰੇ ਭਰਾ ਦੇਖ ਲਓ, ਤਵੀਆਂ ਤਲਵੰਡੀ ਭਾਈ ਦੀਆਂ ਬਣੀਆਂ, ਅਠਾਰਾਂ ਤਵੀਆਂ ਬਾਈ ਇਹ ਤੇ ਪੰਜ ਇੰਚੀ ਫਰੇਮ 'ਚ ਬਣੀਆਂ, ਪੰਜ ਇੰਚੀ ਫਰੇਮ 'ਚ ਬਣੀਆਂ। ਸਾਰੇ ਭਰਾ ਦੇਖ ਲਓ, ਪੂਰੀਆਂ ਹੈਵੀ ਤੇ ਵੱਡੀਆਂ ਹੱਬਾਂ ਬਾਈ ਕਹਿੰਦਾ ਤਵੀਆਂ ਦੇ ਮੇਰੇ ਦੀਆਂ। ਕਿਸੇ ਵੀ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਸਤਵੰਜਾ ਹਜ਼ਾਰ ਦੀਆਂ ਤਵੀਆਂ ਮੈਂ ਦੇਊਂਗਾ ਬਾਈ। ਤੇ ਫਰੀਦਕੋਟ ਏਰੀਏ 'ਚ ਤਵੀਆਂ ਪਈਆਂ ਬਾਈ, ਫਰੀਦਕੋਟ ਏਰੀਏ 'ਚ ਤਵੀਆਂ ਪਈਆਂ, ਤਲਵੰਡੀ ਭਾਈ ਦੀਆਂ ਬਣੀਆਂ ਅਠਾਰਾਂ ਤਵੀਆਂ। ਕਿਸੇ ਵੀ ਭਰਾ ਨੇ ਲੈਣੀਆਂ ਹੋਣ ਤਵੀਆਂ ਤੇ ਬਾਈ ਦਾ ਬਾਈ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਕਹਿੰਦਾ ਪੂਰੇ ਸਤਵੰਜਾ ਹਜ਼ਾਰ ਦੀਆਂ ਤਵੀਆਂ ਦੇਊਂਗਾ ਬਾਈ, ਵਾਹ ਕੇ ਚੈੱਕ ਕਰਕੇ ਤਵੀਆਂ ਲੈ ਜਾਓ ਤੇ ਪੂਰੀਆਂ ਵਧੀਆ ਤਵੀਆਂ ਮੇਰੀਆਂ। ਕਿਸੇ ਵੀ ਭਰਾ ਨੇ ਲੈਣੀਆਂ ਹੋਣ ਤਵੀਆਂ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਕਿਸੇ ਵੀ ਭਰਾ ਨੇ ਬਾਈ ਜੈਨ ਗੱਡੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ, ਕਿਸੇ ਨੇ ਲੈਣੀ ਹੋਵੇ ਜੈਨ ਗੱਡੀ, ਦੋ ਹਜ਼ਾਰ ਚਾਰ ਮਾਡਲ ਆ ਬਾਈ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਤੇ ਗੱਡੀ ਖੜੀ ਆ ਬਾਈ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ ਦੇ ਵਿੱਚ ਗੱਡੀ ਖੜੀ ਆ, ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ ਦਾ, ਉੱਥੇ ਗੱਡੀ ਖੜੀ ਆ। ਕਿਸੇ ਵੀ ਭਰਾ ਨੇ ਲੈਣੀ ਹੋਵੇ, ਦੋ ਹਜ਼ਾਰ ਚਾਰ ਮਾਡਲ ਆ ਗੱਡੀ ਤੇ ਚਾਰੇ ਟਾਇਰ ਨਵੇਂ ਆ ਬਾਈ। ਤੇ ਬਾਈ ਕਹਿੰਦਾ ਪੂਰੇ ਪਚਾਸੀ ਹਜ਼ਾਰ ਦੀ ਗੱਡੀ ਦੇ ਦੂੰਗਾ ਬਾਈ। ਕਿਸੇ ਵੀ ਭਰਾ ਮੈਥੋਂ ਬਾਈ ਮਾੜਾ ਮੋਟਾ ਗੱਡੀ ਬਾਰੇ ਘੱਟ ਦੱਸਿਆ ਗਿਆ ਹੋਵੇ, ਬਾਹਲਾ ਨਾ ਪਤਾ ਲੱਗਿਆ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਫੋਨ ਲਾ ਕੇ ਸਾਰਾ ਗੱਡੀ ਬਾਰੇ ਪੁੱਛ ਲਿਓ। ਕਿਸੇ ਵੀ ਭਰਾ ਨੇ ਲੈਣੀ ਹੋਵੇ ਗੱਡੀ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਰੋਟਾਵੇਟਰ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਲੈਣਾ ਹੋਵੇ ਰੋਟਾਵੇਟਰ ਬਾਈ ਤੇ ਸੱਤ ਫੁੱਟਾ ਰੋਟਾਵੇਟਰ ਤੇ ਸ਼ਕਤੀਮਾਨ ਕੰਪਨੀਆਂ ਦਾ ਬਣਿਆ ਵਾ, ਸ਼ਕਤੀਮਾਨ ਨਾਲ ਦਾ ਬਣਿਆ ਵਾ ਰੋਟਾਵੇਟਰ ਬਾਈ। ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ ਤੇ ਫਰੀਦਕੋਟ ਦੇ ਨਾਲ ਪਿੰਡ ਆ ਬਾਈ, ਉੱਥੇ ਪਿਆ। ਫਰੀਦਕੋਟ ਸ਼ਹਿਰ ਦੇ ਨਾਲ ਪਿੰਡ ਆ ਬਾਈ ਦਾ, ਉੱਥੇ ਪਿਆ ਬਾਈ ਫਰੀਦ ਰੋਟਾਵੇਟਰ। ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ ਤੇ ਬਾਈ ਕਹਿੰਦਾ ਪੂਰੇ ਅੜਤਾਲੀ ਹਜ਼ਾਰ ਦਾ ਰੋਟਾਵੇਟਰ ਮੈਂ ਦੇ ਦੂੰਗਾ ਬਾਈ, ਪੂਰੇ ਅੜਤਾਲੀ ਦਾ ਰੋਟਾਵੇਟਰ ਬਾਈ ਕਹਿੰਦਾ ਮੈਂ ਦੇ ਦੂੰਗਾ। ਤੇ ਫੋਨ ਨੰਬਰ ਆ ਥੱਲੇ ਬਾਈ ਦਾ ਬਾਈ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਵਿਕਾਊ ਸੰਦਾਂ ਦੀਆਂ ਵੀਡੀਓ ਅੱਠ ਵੀਡੀਓ ਸੀ ਬਾਈ, ਤੇ ਆਪਾਂ ਅੱਠੇ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।